ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤੋਕੜ ਗੱਬਣ ਚੈੱਕ ਪਾਸ ਆ ਤੇ ਦੋ ਆ ਗਈਆਂ ਤਾਜ਼ੀਆਂ ਸੂਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੀ ਬਾਈ ਆਪਾਂ ਵੀਡੀਓ ਬਣਾਉਣ ਲੱਗਿਆ, ਤਪਾ ਸ਼ਹਿਰ ਚ ਬਣਾਉਣ ਲੱਗਿਆ, ਬਾਈ ਕਿਸ਼ੋਰ ਕੋਲੋਂ ਬਣਾਉਣ ਲੱਗਿਆ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਹਾਂਜੀ ਬਾਈ ਜੀ, ਠੀਕ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਠੀਕ ਆ ਬਾਈ ਜੀ, ਲੋਟ ਆ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਕਿਸ਼ੋਰ ਬਾਵਾ ਜੀ। ਨੀਅਰ ਪੀਰਖਾਨਾ ਜੀ।
ਠੀਕ ਹੈ।
ਤਪਾ ਮੰਡੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਹੋਰ ਕਿਹੜਾ ਰਹਿ ਗਿਆ?
ਨੇੜੇ ਇੱਧਰ ਘੜੈਲੀ ਆ ਗਿਆ, ਇੱਧਰ ਢਿੱਲਵਾਂ ਆ ਗਿਆ, ਦਰਾਜ ਹੈਗਾ ਨੇੜੇ ਜੀ।
ਠੀਕ ਹੈ ਜੀ।
ਮੇਨ ਤਪਾ ਮੰਡੀ ਆ ਗਿਆ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
94177 ਜੀ 73502।
ਇਹ ਬਾਈ ਜੀ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਨੇੜੇ ਪੀਰਖਾਨਾ ਆਪਣੇ ਘਰ।
ਤੇ ਗਰਮੀਆਂ ਦੇ ਤਿੰਨੇ ਹੀ ਤੋਹਫੇ ਆ ਜੀ।
ਪੂਰੇ ਤੋਹਫੇ ਆ ਜੀ। ਮਖਾਂ ਆ ਤਾਂ ਹੀਰਾ ਹੀ ਹੈ ਜੀ, ਇਹ ਤਾਂ ਦੇਖੋ।
ਪਹਿਲੇ ਨੰਬਰ।
ਓਰੀਜਨਲ ਜਰਸੀ ਹੈ।
ਠੀਕ ਹੈ।
ਆ ਲਓ।
ਤੇ ਲੇਵਾ ਚੈੱਕ ਕਰੋ, ਕੀ ਬਾਤ ਆ।
ਆ ਲਓ।
ਠੰਡੀ ਸੀਲ ਫੁੱਲ ਆ, ਪੰਡ ਵਾਲਾ ਜਿਹਨੂੰ ਆਪਾਂ ਕਹਦੇ ਹਵਾਨਾ।
ਆ ਲੈ, ਜਿਵੇਂ ਮਰਜੀ ਬਹਿ ਜਾਓ, ਇੱਧਰ ਬਹਿ ਜਾਓ, ਜਿੱਥੇ ਮਰਜੀ ਬਹਿ ਕੇ ਚੋ ਲਓ।
ਸਹੀ ਗੱਲ ਆ, ਲੈ ਜਿਵੇਂ ਮਰਜ਼ੀ ਬਹਿ ਕੇ ਚੋਲੋ।
ਲੈ ਲੈ ਆ ਲੈ।
ਮੇਨ ਗੱਲ ਹਵਾਨੇ ਦੀ ਫਿਟਿੰਗ ਬੜੀ ਕਮਾਲ ਆ ਜੀ, ਹਨਾ?
ਮੈਂ ਕਿਹਾ ਜੀ, ਮੈਂ ਕਿਹਾ ਲੈ,
ਕੀ ਬਾਤ ਆ, ਲੈ ਚੈੱਕ ਕਰੋ ਬਾਈ, ਜਿਵੇਂ ਮਰਜ਼ੀ ਹੱਥ ਮਾਰੀ ਚਲੋ, ਕਰਮ ਵਾਲੇ ਨੂੰ ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜੀ। ਆ ਲਓ,
ਸਾਊ ਸੀਲ ਫੁੱਲ ਆ।
ਲਓ।
ਥਣਾਂ ਦੀ ਕੁਆਲਿਟੀ ਚੈੱਕ ਕਰੋ ਯਾਰ, ਕੀ ਬਾਤ ਆ। ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਖੜਵੇਂ ਦੇ ਪੂਰੇ ਗੈਪ ਤੇ ਲੱਗਿਆ। ਬੱਚਾ ਵੱਛਾ ਆ ਗਿਆ ਜੀ, ਖੋਲ ਦੋ ਜੀ ਮੜੀ, ਤੋਰ ਦੋ ਖੋਲ ਕੇ।
ਹਾਂਜੀ, ਬੱਚਾ ਆ ਗਿਆ ਜੀ। ਇਹਨੂੰ ਅੱਜ 4 ਕੁ ਦਿਨ ਹੋਏ ਜੀ ਸੂਈ ਨੂੰ।
ਠੀਕ ਆ। ਕਿੰਨਾ ਬੋਲਾ ਕਹਿ ਦਈਏ ਹਾਜ਼ਰ ਹੈ ਜੀ?
ਤੇ ਹਾਂ, ਬੋਲਾ ਬਾਈ ਜੀ 14 ਲੀਟਰ ਹਾਜ਼ਰ ਹੈ ਜੀ, 13-14 ਲੀਟਰ ਹਾਜ਼ਰ ਹੈ ਇਸ ਟਾਈਮ।
ਠੀਕ ਆ।
ਹਜੇ ਅੱਜ ਚੌਥਾ ਦਿਨ।
ਬਾਕੀ ਬਾਈ ਕੋਈ ਵੀਰ ਛੋਟੀ ਨਾ ਸਮਝੋ, ਫੁੱਲ ਵੱਡੀ ਜਰਸੀ ਆ ਗਈ ਕਿ ਨਹੀਂ?
ਹਾਂ, ਫੁੱਲ ਵੱਡੀ ਜਰਸੀ ਹੈ ਜੀ, ਜਾਤ ਵਾਲੀ ਪਿਓ।
ਬਰੀਕੀ ਅੰਗ ਆ ਗਈ ਹੈ ਨਾ।
ਹਾਂ, ਬਰੀਕੀ ਅੰਗ ਚੱਡ ਬੋਦੀ ਬੋਦੀ ਦੇ
ਫੇਸ ਬਿਊਟੀ ਚੈੱਕ ਕਰੋ, ਲੈ ਬਾਈ ਕੀ ਬਾਤ, ਓਰੀਜਨਲ ਜਰਸੀ ਆ ਗਈ।
ਦੇਖੋ।
ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ।
ਲੈ, ਜਿਵੇਂ ਮਰਜੀ,
ਕੋਈ ਚੱਕਰ ਹੀ ਨਹੀਂ ਕਰਮ ਵਾਲੀ ਦਾ ਨਾ, ਸਾਊ ਸੀਲ ਬਹੁਤ ਆ।
ਕੋਈ ਚੱਕਰ ਹੀ ਨਹੀਂ ਯਾਰ। ਆ ਜਾ ਪੁੱਤ ਓਏ,
ਤੋਰ ਦੇ।
ਆ ਜਾ।
ਤੇ ਜਿਹੜਾ ਬਾਈ ਥਣ ਲੱਗਿਆ ਨਾ ਬੜਾ ਕਮਾਲ ਆ। ਤੇ ਚਵਾਈ ਕਿਵੇਂ ਲੱਗੀ ਹੈ ਜੀ, ਪਹਿਲਾਂ ਤਾਂ ਐਂ ਦੱਸੋ।
ਇੱਕ ਨੰਬਰ ਜੀ।
ਇੱਕ ਨੰਬਰ। ਠੀਕ ਆ। ਚਵਾਈ ਬਾਈ ਕਹਿੰਦੇ ਇੱਕ ਨੰਬਰ ਆ। ਬਾਕੀ ਹਵਾਨਾ ਨਾ ਜਿਹੜਾ ਕਰਮ ਵਾਲੀ ਦਾ ਫੀਟਿੰਗ ਵਾਲਾ ਹਵਾਨਾ ਬਹੁਤ ਸੋਹਣਾ, ਜਿਹਨੂੰ ਆਪਾਂ ਕਹਿ ਦਈਏ ਕੱਲਾ ਕੱਲਾ ਥਣ ਲੱਗਿਆ ਵਾ, ਨਿਖੜਵਾ ਪੂਰਾ ਗੈਪ ਤੇ ਵਿੱਥੀ ਤੇ। ਮੋੜ ਲਓ ਜੀ। ਤੇ ਕੀ ਮੁੱਲ ਰਹੂਗਾ ਜੀ ਅੱਜ ਦਾ?
ਇਹਦਾ ਮੁੱਲ ਅੱਜ ਦਾ ਬਾਈ 70,000।
70,000 ਰੁਪਿਆ ਹੋ ਜੂ ਮਾਨਤਾਨ।
ਹਾਂਜੀ, ਇਹ ਮਾਨਤਾਨ ਕਰ ਦਿਆਂਗੇ। 18 ਕਿਲੋ ਦੁੱਧ ਦਿਓ ਜੀ ਇਹ, ਕੜਕੋੜ ਜਦੋਂ ਚੱਲ ਹਟਿਆ ਉਦੋਂ ਬਾਅਦ ਜਿਵੇਂ ਮਰਜੀ।
ਠੀਕ ਆ, ਠੀਕ ਹੈ ਜੀ।
ਆ ਲਓ, ਇੱਥੇ ਖੜਾ ਲਓ। ਲੈ,
ਕਿਆ ਬਾਤ ਆ ਬਈ, ਠੰਡੀ ਸੀਲ ਦੇਖੋ ਫੁੱਲ ਆ।
ਠੰਡੀ ਸੀਲ ਦੇਖੋ।
ਹਵਾਨਾ ਮੇਨ ਗੱਲ ਸਹੀ ਹੋਣਾ ਚਾਹੀਦਾ, ਹਵਾਨੇ ਦੀ ਕੁਆਲਿਟੀ ਨਾ ਚੈੱਕ ਕਰੋ, ਬੜੀ ਕਮਾਲ ਆ, ਬਹੁਤ ਸੋਹਣਾ ਜਿਹਨੂੰ ਆਪਾਂ ਕਹਿ ਦਈਏ ਕਰਮ ਵਾਲੀ ਦਾ ਹਵਾਨਾ। ਲੈ ਚੱਲੋ ਜੀ ਅੰਦਰ, ਕੋਈ ਗੱਲ ਨੀ।
ਆ ਜਾ ਪੁੱਤ ਓਏ।
ਬਾਕੀ ਥਣ ਵੀ ਬਹੁਤ ਚੰਗਾ ਲੱਗਾ ਪੂਰੀ ਵਿੱਚੀ ਦੇ।
ਧਾਰ ਬਹੁਤ ਪੋਲੀ ਆ ਬਾਈ ਜੀ।
ਸਾਈਨਿੰਗ ਸੂਨਿੰਗ ਬਹੁਤ ਆ ਬਾਈ, ਚਮਕ ਵਾਲੀ ਆ।
ਹਾਂ,
ਬਾਕੀ ਕੱਦ ਬੈੱਡ ਬਹੁਤ ਹੈਗਾ, ਇਹ ਨਹੀਂ ਹੈਗਾ ਵੀ ਲਿੱਸੀ ਆ, ਪਤਲੇ ਜਿਹੇ ਅੰਗ ਚ ਕਰਮ ਵਾਲੀ ਆ ਜਾਂਦੀ ਹੈਗੀ।
ਆ ਜਾ।
ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਹੀਂ ਰੱਖਦਾ, 70,000 ਰੁਪਏ ਬਾਈ ਕਹਿੰਦੇ ਮੁੱਲ ਹੈਗਾ। ਤੇ ਅੱਗੇ ਬਾਈ 2 ਨੰਬਰ ਤੇ ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਵੀ ਦੂਜਾ ਜੀ।
ਦੂਜਾ ਸੂਆ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਈ 8-9 ਦਿਨ। ਇਹ ਤੋਂ 4 ਕੁ ਦਿਨ ਦਾ ਹੀ ਸੰਨ ਆ ਜੀ।
8-9। ਬੱਚਾ ਮਗਰ ਇਹਦੇ ਹੀ ਬੱਚਾ ਜੀ ਨਾ।
ਇਹਦੇ ਵੀ ਬੱਚਾ ਜੀ, ਇਹਦਾ ਬੱਚਾ ਖੜਾ ਜੀ।
ਠੀਕ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਵੀ ਠੰਡੀ ਸੀਲ ਆ ਬਾਈ ਜੀ, ਦੇਖੋ। ਇਹਨੂੰ 8 ਕੁ ਦਿਨ ਹੋ ਗਏ ਜੀ।
ਕਿੰਨਾ ਦੁੱਧ ਜਾਂ ਬੋਲਾ ਕਹਿ ਦਈਏ ਜੀ?
ਇਹਦਾ ਬਾਈ ਜੀ ਬਸ ਉਹਦੇ ਬਰੋਬਰ ਹੀ ਹੈ ਜੀ, ਉਨਾ ਹੀ ਹੈ, ਘੱਟ ਨਹੀਂ ਹੈਗਾ।
ਠੀਕ ਆ। ਬਾਕੀ ਲੇਵਾ ਬਹੁਤ ਕਮਾਲ ਦਾ ਬਣਾਇਆ ਵਾ ਹਨਾ।
ਕੱਦ ਹੀ ਬਸ ਕਿੰਨਾ ਨੇ ਐ ਵੀ ਕੱਦ ਮਧਰੇ ਨੇ, ਕੱਦ ਮਧਰੇ ਨੇ ਸਮਝੇ ਬੰਦਾ, ਪਰ ਦੁੱਧ ਦੀਆਂ ਤਾਂ ਇਹ ਡਰਮ ਨਹੀਂ ਆ।
ਵੱਡੀਆਂ ਜੀ, ਸਹੀ ਗੱਲ ਆ। ਲੈ
17-18 ਲੀਟਰ ਦੁੱਧ ਖੁੱਲਾ ਇਹ ਪਾਊ ਕੜ ਜਦੋਂ ਚੱਲ ਹਟਿਆ ਤਾਂ, ਕਿਉਂਕਿ ਇਹ ਤਾਂ ਲੇਟੀ ਨਹੀਂ ਸ਼ੁਰੂ ਕਰੀ।
ਠੀਕ ਆ। ਇਹਨੂੰ ਵੀ ਤੋੜ ਦਈਏ ਮਾੜਾ ਜਿਹਾ, ਖੋਲ ਦੋ ਜੀ।
ਇਹਨੂੰ ਵੀ ਤੋੜ ਦਿੰਦੇ ਆ। ਲੋ ਆਹ ਦੇਖੋ ਲੇਵਾ ਦੇਖੋ, ਕਿਆ ਬਾਤ ਆ।
ਕਿਆ ਬਾਤ ਆ ਸਹੀ।
ਧਾਰ ਬਹੁਤ ਪੋਲੀ ਆ, ਕੱਲਾ ਕੱਲਾ ਥਣ ਬਾਈ ਜੀ। ਲੈ ਲੈ ਜਿਵੇਂ ਮਰਜੀ ਪੋਲੀ ਧਾਰ।
ਇਹ ਵੀ ਵਿੱਚੀ ਦੇ ਥਣ ਲੱਗਿਆ ਵਾ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਇੱਕੋ ਜਿਹਾ ਥਣ ਆ ਨਾ, ਥਣ ਵਾਲਾ ਚੰਗਾ ਲੱਗਿਆ ਵਾ।
ਮੈਂ ਆਖਿਆ ਯਾਰ ਗੁਲਾਬੀ ਗੁਲਾਬੀ ਥਣ ਇੱਕੋ ਜਿਹੇ ਦੇ।
ਸਹੀ ਗੱਲ ਆ। ਲੈ ਨਾੜਾਂ ਨੂੜਾਂ ਬਾਈ ਹਵਾਨੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਗੀਆਂ। ਖੋਲ ਦੋ ਬਾਈ ਇਹਨੂੰ ਵੀ।
ਠੰਡੀ ਸੀਲ ਇਹ ਵੀ ਬਹੁਤ ਆ।
ਇਹ ਵੀ ਜਰਸੀ ਆ ਗਈ ਹੈ ਨਾ।
ਇਹ ਵੀ ਜਰਸੀ ਆ ਗਈ।
ਇਹ ਬਾਈ ਆ ਗਈ ਕਾਫੀ ਕਲਰ ਜਰਸੀ, ਉਹ ਹੈਗੀ ਆ ਲਾਲ ਜਰਸੀ। ਬਾਕੀ ਲੇਵੇ ਦੀਆਂ ਨਾ ਜਿਹੜੀਆਂ ਫੀਟਾਂ ਗੀਆਂ ਕਰਮਾਂ ਵਾਲੀਆਂ, ਦੋਨਾਂ ਦੇ ਫੁੱਲ ਲੇਵੇ ਹੈਗੇ, ਬਹੁਤ ਸੋਹਣੇ ਲੇਵੇ ਆ ਜਿਹਨੂੰ ਆਪਾਂ ਕਹਿ ਦਈਏ। ਬਾਕੀ ਚਵਾਈ ਚਵੂਈ ਬਾਈ ਕਹਿੰਦੇ ਇੱਕ ਨੰਬਰ ਲੱਗੀ ਹੋਈ ਹੈਗੀ।
ਖੜ ਖੜ ਖੜ।
ਤੇ ਇਹਦਾ ਮੁੱਲ ਬਾਈ ਕੀ ਰਹੂਗਾ ਫਿਰ?
ਇਹਦਾ ਮੁੱਲ ਬਾਈ ਲੈਣ ਦੇਣ 66,000।
66,000। ਥੋੜਾ ਘਣਾ ਮਾਨਤਾਨ ਹੈਗਾ ਇਹਦਾ।
ਉਹ ਬਾਹਲਾ ਨਹੀਂ, ਜ਼ਿਆਦਾ ਨਹੀਂ, ਕੋਈ 5-400 ਦੇਖੋ।
ਠੀਕ ਆ।
ਆ ਲੈ, ਇਹ ਵੀ ਜਿਵੇਂ ਮਰਜ਼ੀ ਖੜਾ ਲਾ ਲੈ।
5-400 ਦੇ ਮਾਨ ਤੋਂ ਬਾਈ ਕਹਿੰਦੇ ਬਾਹਲਾ ਨਹੀਂ ਹੋਣਾ।
ਲੈ ਆ ਜਾ,
ਨਾੜਾਂ ਬਾਈ ਚੈੱਕ ਕਰੋ ਯਾਰ, ਪਹਿਲਾਂ ਤਾਂ ਬਹੁਤ ਕਮਾਲ ਦੀਆਂ ਨਾੜਾਂ। ਬਾਕੀ ਵੱਡੀ ਆ ਗਈ, ਚਮਕ ਵਾਲੀਆਂ, ਕੋਈ ਲਿੱਸੀਆਂ ਲਾਮੀਆਂ ਨਹੀਂ ਹੈਗੀਆਂ ਕਿ ਨਹੀਂ ਬਾਈ?
ਆ ਜਾ ਪੁੱਤ। ਹਾਂ
ਤੇ ਉਸ ਹਿਸਾਬ ਨਾਲ ਬਾਈ ਨੇ ਇਹਦਾ ਮੁੱਲ ਕਰਤਾ। ਮੁੱਲ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ, ਮੁੱਲ ਅੱਗੇ ਵੀ ਬਾਈ ਦੇ ਜਾਇਜ਼ ਹੁੰਦੇ ਆ ਫਿਕਸ।
ਆ ਲੈ। ਮੈਂ ਕਿਹਾ ਬਾਈ ਜਮਾ ਜਾਇਜ਼ ਮੁੱਲ ਆ। ਇਹ ਆ, ਬੰਦਾ ਯਾਦ ਰੱਖੇ। ਸਭ ਤੋਂ ਵੱਡੀ ਗੱਲ ਤਾਂ ਬਾਈ ਠੰਡੀ ਸੀਲ, ਠੀਕ ਹੈ, ਜੇਰ ਜੂਰ ਸਭ ਕੁਝ ਓਕੇ। ਲੈ ਆ ਨਾੜਾਂ ਦਿਖਾਓ, ਲੇਵਾ ਦੇਖੋ, ਕਿਆ ਬਾਤ ਆ।
ਕਿਆ ਬਾਤ, ਸਹੀ ਗੱਲ ਆ। ਨਾੜਾਂ ਨੂੜਾਂ ਫੁੱਲ ਚੰਗੀਆਂ, ਕਿਆ ਬਾਤ ਆ।
ਠੰਡੀ ਸੀਲ ਪੂਰੀ ਆ। ਲੈ ਇਹਨੂੰ ਵੀ ਜਿਵੇਂ ਮਰਜ਼ੀ ਆ ਜੱਫੀਆਂ ਲੱਪਾ,
ਕਿਆ ਬਾਤ। ਸਹੀ ਗੱਲ ਹੈ,
ਇਹ ਨਹੀਂ ਹੈਗਾ ਵੀ ਕੋਈ ਕਿਸੇ ਪਾਸਿਓਂ ਕਰਮਾਂ ਵਾਲੀ ਉਹ।
ਕਿਆ ਬਾਤ। ਲੈ ਚਲੋ ਜੀ।
ਚੱਲ ਵੀ ਆ ਜਾ ਪੁੱਤ।
ਤੇ ਮੁੱਲ ਬਾਈ ਨੇ ਬਾਈ ਇਹਦਾ ਰੱਖਿਆ 68,000 ਰੁਪਇਆ, 66,000, 66,000 ਰੁਪਇਆ ਬਾਈ ਕਹਿੰਦਾ ਮੁੱਲ ਆ।
66,000, 66।
ਤੇ ਬਾਈ ਮਾੜੀ ਮੋਟੀ ਛੋੜ ਛੱਪਈ ਹੋਊ ਕਿ ਨਹੀਂ ਬਾਈ?
ਹਾਂ, ਇਹ ਚੋਂ ਬਾਈ ਛੋੜ ਛੱਪਾ ਹੀ ਹੋਊਗਾ।
ਦੋਵੇਂ ਬਾਈ ਤਾਜ਼ੀਆਂ ਸੂਈਆਂ ਸਵਾਈਆਂ ਨੇ, ਬੱਚੇ ਆ ਕੇ ਕਰਮ ਵਾਲੀਆਂ ਦੇ ਮਗਰ ਬੱਚੇ।
ਹਾਂਜੀ,
ਤੇ ਮੁੱਲ ਬਾਈ ਨੇ ਜਮਾ ਜਾਇਜ਼ ਹੀ ਕਰਿਆ ਬਾਈ, ਮੁੱਲ ਬਾਈ ਦੇ ਅੱਗੇ ਵੀ ਜਮਾ ਲਾ ਲਓ ਵੀ ਫਿਕਸ ਜੀ ਹੁੰਦੇ ਆ ਕਿ ਨਹੀਂ ਬਾਈ?
ਬਾਕੀ ਬਾਈ ਆਪਾਂ ਉਹ ਇਹ ਨਹੀਂ ਹੈਗਾ ਵੀ ਵਪਾਰ ਵਾਲਾ ਕੰਮ ਨਹੀਂ ਹੈਗਾ ਵੀ ਆਪਾਂ ਵੀ ਕੋਈ ਗਾਈਆਂ ਮਾਰਦੀਆਂ ਕਰਦੀਆਂ ਹੋਣ ਜਾਂ ਹੋਰ ਹੋਣ, ਠੰਡੀਆਂ ਸੀਲ ਉਹੀ ਲਿਆਉਣੇ ਆ।
ਇੱਕ ਨੰਬਰ ਨੇ, ਕਿਆ ਬਾਤ ਆ ਬਾਈ।
ਦੇਖੋ ਬਸ ਸਾਈਡ ਪੁੱਤ ਓਏ।
ਤੇ ਬਾਈ ਅੱਗੇ ਇਹ 3 ਨੰਬਰ ਤੇ ਆ ਗਈ।
ਇਹ ਬਾਈ 3 ਨੰਬਰ ਤੇ ਤੋਕੜ ਗੱਭਣ ਆ ਬਾਈ ਜੀ।
ਕਿੰਨੇ ਟਾਈਮ ਦੀ ਚੈੱਕ ਪਾਸ ਹੈਗੀ?
ਇਹ ਚੈੱਕ ਪਾਸ 7 ਮਹੀਨੇ ਰਹੀ, ਇਹਨੂੰ 8ਵਾਂ ਲੱਗ ਜੂ ਜੀ 3 ਜੁਲਾਈ ਨੂੰ।
ਠੀਕ ਆ।
8ਵਾਂ ਮਹੀਨਾ ਲੱਗ ਜੂ 3 ਜੁਲਾਈ ਨੂੰ। ਤੋਕੜ ਗੱਭਣੇ ਨੇ ਮਤਲਬ ਤੀਜੇ ਸੂਏ ਸੂਣਾ ਹੁਣ।
ਕਿੰਨਾ ਦੁੱਧ ਆ ਜੀ ਹੁਣ?
ਇਹਦੇ ਥੱਲੇ ਹੁਣ ਇਸ ਟਾਈਮ ਹਾਜ਼ਰ ਜਿਹੜਾ ਉਹ 8 ਕਿਲੋ ਆ ਬਾਈ ਜੀ।
ਉਹ ਸਾਊ ਸੀਲ ਆ ਪੂਰੀ।
ਮੈਂ ਕਿਹਾ ਲੈ ਲੈ
ਕਿਆ ਬਾਤ ਹੈ।
ਲੈ।
ਥਣ ਬਾਈ ਬੜਾ ਚੰਗਾ ਲੱਗਿਆ ਵਾ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ। ਤੇ ਤੋਰੋਗੇ ਇਹਨੂੰ ਵੀ?
ਤੋਰ ਦਿੰਦੇ ਆ ਮਾੜੀ ਜੀ, ਲਓ ਆ ਛੱਡ ਪੁੱਤ ਓਏ।
ਵੱਡੀ ਆ ਬਾਈ, ਜਰਸੀ ਬਰੀਡ
ਇਹ ਜਰਸੀ ਤੇ ਸਾਹੀਵਾਲ ਚ ਆਈ।
ਜਰਸੀ ਤੇ ਸਾਹੀਵਾਲ ਚ ਆ ਜਾਂਦੀ ਆ ਬਾਈ।
ਹਾਂਜੀ।
ਤਾਜੀ ਦਾ ਕਿੰਨਾ ਰਿਕਾਰਡ ਹੈ ਜੀ?
ਤਾਜੀ ਦਾ ਜੀ 15 ਕਿਲੋ ਰਿਕਾਰਡ ਹੈ ਜੀ ਪਹਿਲੇ ਸੂਏ।
ਠੀਕ ਆ।
ਹੁਣ ਐਤਕੀ ਇਹਨੇ ਤੀਜੇ ਸੂਏ ਸੂਣਾ।
ਠੀਕ ਆ, ਐਤਕੀ ਬਾਈ ਕਹਿੰਦੇ ਬਾਈ ਤੀਜੇ ਸੂਏ ਸੂਣਾ ਗਾ। ਬਾਕੀ ਲੇਵੇ ਦੀ ਫਿਟਿੰਗ ਚੈੱਕ ਕਰੋ, ਬੜੀ ਕਮਾਲ ਆ, ਬਹੁਤ ਵਧੀਆ ਹਵਾਨਾ ਇਹਦਾ ਵੀ। ਤੇ ਚਵਾਈ ਹੋਈ ਹੋਊ ਜੀ?
ਚਵਾਈ ਇੱਕ ਨੰਬਰ ਜੀ।
ਉਹ ਚਵਾਈ ਹੋਈ ਹੋਊ ਵੈਸੇ?
ਹਾਂਜੀ।
ਹੋਈ ਵੀ ਹੈ ਚਵਾਈ?
ਹਾਂਜੀ ਹਾਂਜੀ, ਚਵਾਈ ਹੋਈ ਵੀ ਆ ਬਾਈ।
ਚਵਾਈ ਬਾਈ ਕਹਿੰਦੇ ਹੋਈ ਵੀ।
ਜਿਵੇਂ ਮਰਜ਼ੀ ਲੈ।
ਸਾਊ ਸੀਲ ਬਾਈ ਚੈੱਕ ਕਰੋ, ਕਿਆ ਬਾਤ।
ਇਹ ਵੀ ਠੰਡੀ ਸੀਲ ਆਈ, ਜਿਵੇਂ ਮਰਜ਼ੀ ਫੇਰੀ ਚਲੋ ਲੈ।
ਸਹੀ ਗੱਲ ਹੈ, ਲੈ।
ਆ ਜਾ ਪੁੱਤ, ਆ ਜਾ ਲੈ।
ਸਹੀ ਗੱਲ ਹੈ ਜੀ।
ਇਹ ਵੀ ਠੰਡੀ ਸੀਲ ਆ।
ਲੈ ਚਲੋ ਤੇ ਇਹਦਾ ਮੁੱਲ ਫਿਰ ਅੱਜ ਕੀ ਰਹੂ?
ਇਹਦਾ ਮੁੱਲ ਬਾਈ ਜੀ 48,000 ਰੁਪਇਆ।
48,000?
ਹਾਂ।
ਠੀਕ ਆ। ਇਹਦਾ ਮੁੱਲ ਬਾਈ ਕਹਿੰਦੇ ਬਾਈ ਅੱਜ ਲੈਣ ਦੇਣ 48,000।
ਇਹ ਦੁੱਧ ਦਾ ਡਰਮ ਆ ਇਹ ਵੀ ਬਾਈ ਜੀ, ਠੰਡੀ ਸੀਲ ਬਹੁਤ ਜ਼ਿਆਦੇ ਆ। ਨਿਆਣਾ ਪਾਓ ਨਾ ਪਾਓ ਕੋਈ ਦਿੱਕਤ ਨਹੀਂ।
ਕਿਆ ਬਾਤ ਆ ਬਾਈ, ਨਾੜਾਂ ਨੂੜਾਂ।
ਇਹ ਸਾਹੀਵਾਲ ਦੇ ਵਿੱਚ ਕ੍ਰਾਸ ਆ ਗਈ।
ਦੁੱਧ ਵਾਲੀ ਨਾੜ ਵੀ ਕਰਮ ਵਾਲੀ ਦੀ ਜੇ ਗੱਲ ਕਰੀਏ ਫੁੱਲ।
ਪੈਪ ਦੇਖੋ ਕਿੰਨੀ ਮੋਟੀ ਇਹ ਦੇਖੋ।
ਕਿਆ ਬਾਤ ਹੈ। ਤੇ ਨਗ ਸੀਗੇ ਵੀਰ ਕੋਲ ਤਿੰਨ, ਆਪਾਂ ਬਾਈ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।